ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਜਿੱਥੇ ਕਿਸਾਨ ਯੂਨੀਅਨ ਦੇ ਵੱਲੋਂ ਡੀਸੀ ਦਫ਼ਤਰ ਦੇ ਅੱਗੇ ਧਰਨਾ ਦਿੱਤਾ ਗਿਆ। ਆਗੂਆਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਕਿਸਾਨਾਂ ਦੇ ਮਸਲੇ ਨੂੰ ਹੱਲ ਕਰਨ ਦੇ ਲਈ ਪਿਛਲੇ ਦਿਨੀਂ ਉਹ ਅਧਿਕਾਰੀਆਂ ਨੂੰ ਮਿਲੇ ਸਨ ਤੇ ਉਹਨਾਂ ਵੱਲੋਂ 2 ਤਰੀਕ ਦਾ ਸਮਾਂ ਦਿੱਤਾ ਗਿਆ ਸੀ ਤੇ ਅੱਜ ਜਦ ਉਹ 2 ਅਗਸਤ ਨੂੰ ਮਿਲਣ ਪਹੁੰਚੇ ਨੇ ਤਾਂ ਕੋਈ ਵੀ ਅਧਿਕਾਰੀ ਮਿਲਣ ਨੂੰ ਤਿਆਰ ਨਹੀਂ ਹੈ। ਜਦੋਂ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਮਿਲਣ ਆਏ ਇਹ ਕਿਸਾਨ, ਕਈ ਘੰਟਿਆਂ ਤੱਕ ਇੰਤਜ਼ਾਰ ਕਰਨ ਤੋਂ ਬਾਅਦ ਵੀ ਇਹਨਾਂ ਦੀ ਮੁਲਾਕਾਤ ਨਹੀਂ ਹੁੰਦੀ ਤਾਂ ਇਹਨਾਂ ਦੇ ਵੱਲੋਂ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਹੀ ਧਰਨਾ ਲਗਾ ਦਿੱਤਾ ਗਿਆ। ਇਹਨਾਂ ਦਾ ਕਹਿਣਾ ਹੈ ਕਿ ਭਾਵੇਂ ਮੁੱਖ ਮੰਤਰੀ ਵਾਰ-ਵਾਰ ਇਹ ਕਹਿੰਦੇ ਨੇ ਕਿ ਹੁਣ ਸਰਕਾਰ ਮੁਹੱਲਿਆਂ 'ਚੋਂ ਜਾਂ ਪਿੰਡਾਂ 'ਚੋਂ ਚੱਲੇਗੀ, ਪਰ ਸਰਕਾਰੀ ਅਧਿਕਾਰੀ ਹੀ ਉਹਨਾਂ ਨੂੰ ਮਿਲਣ ਦੇ ਲਈ ਤਿਆਰ ਨਹੀਂ। ਆਗੂਆਂ ਦਾ ਕਹਿਣਾ ਹੈ ਕਿ ਇਹਨਾਂ ਤੋਂ ਕੰਮ ਦੀ ਕੀ ਉਮੀਦ ਕੀਤੀ ਜਾ ਸਕਦੀ ਹੈ, ਜਿਹੜੇ ਮਿਲਣ ਨੂੰ ਹੀ ਤਿਆਰ ਨਹੀਂ ਹੈ। ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਤਰ੍ਹਾਂ ਦੇ ਅਧਿਕਾਰੀਆਂ ਨੂੰ ਜ਼ਿਲ੍ਹਿਆਂ ਦੇ ਵਿੱਚ ਨਹੀਂ ਲਾਉਣਾ ਚਾਹੀਦਾ, ਜਿਹੜੇ ਕਿਸਾਨਾਂ ਤੋਂ ਨਫ਼ਰਤ ਕਰਦੇ ਨੇ। ਡਿਪਟੀ ਕਮਿਸ਼ਨਰ ਬਠਿੰਡਾ ਦੇ ਦਫ਼ਤਰ ਸਾਹਮਣੇ ਉਹਨਾਂ ਧਰਨਾ ਦਿੱਤਾ ਹੈ ਤੇ ਨਾਰਾਜ਼ਗੀ ਵੀ ਜ਼ਾਹਰ ਕੀਤੀ ਹੈ। ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਉਹਨਾਂ ਦਾ ਮਸਲਾ ਹੱਲ ਨਹੀਂ ਹੋਇਆ ਤਾਂ ਵੱਡੇ ਪੱਧਰ ਤੇ ਸੰਘਰਸ਼ ਉਲੀਕਿਆ ਜਾਵੇਗਾ, ਜਿਸ ਦੀ ਸਰਕਾਰ ਜ਼ਿੰਮੇਵਾਰ ਹੋਵੇਗੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਸ਼ੋਤਮ ਮਹਿਰਾਜ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਅੱਜ ਅਸੀਂ ਡੀਸੀ ਸਾਹਿਬ ਦੇ ਦਫ਼ਤਰ ਆਏ ਸੀ। ਅਸੀਂ ਚੌਥੇ ਪੰਜਵੇਂ ਵੀ ਆਏ ਸੀਗੇ, ਉਹਦੇ ਡੀਸੀ ਸਾਹਿਬ ਕੁਦਰਤੀ ਹੈ ਨਹੀਂ ਸੀ। ਅਸੀਂ ਏਡੀਸੀ ਸਾਹਿਬ ਨੂੰ, ਡੀਆਰਓ ਸਾਹਿਬ ਨੂੰ ਕਿਸੇ ਮਸਲੇ ਤੇ, ਮੌੜ ਮੰਡੀ ਦੇ ਆੜ੍ਹਤੀ ਦਾ ਮਸਲਾ, ਉਹ ਉਹਦੇ ਸੰਬੰਧ ਚ ਮਿਲੇ ਸੀ। ਉਹਨਾਂ ਨੇ ਅੱਜ ਦਾ ਟਾਈਮ ਰਖਾਇਆ ਸੀ 2 ਤਰੀਕ ਦਾ, ਵੀ ਤੁਸੀਂ 2 ਤਰੀਕ ਨੂੰ ਡੀਸੀ ਸਾਹਿਬ ਹੋਣਗੇ, ਵਰਕਿੰਗ ਡੇ ਹੈ, ਤੁਸੀਂ 2 ਤਰੀਕ ਨੂੰ ਇੱਥੇ ਮਤਲਬ ਡੀਸੀ ਸਾਹਿਬ ਨੂੰ ਮਿਲ ਲਿਓ। ਅੱਜ ਏਡੀਸੀ ਸਾਹਿਬ ਛੁੱਟੀ ਤੇ ਹੋਣ ਦਾ ਕਰਕੇ ਅਸੀਂ ਤੜਕੇ ਚਿੱਠ ਭੇਜੀ ਹੈ, ਤਾਂ ਡੀਸੀ ਸਾਹਿਬ ਵੱਲੋਂ ਹੁਕਮ ਆ ਗਿਆ, ਕਿਉਂਕਿ ਇਹ ਇੱਕ ਮਾਮਲਾ ਨਹੀਂ, ਮੈਂ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਕਈ ਮਾਮਲੇ ਆ। ਇੱਕ ਸਾਡਾ ਕਿਸਾਨ ਸ਼ਹੀਦ ਹੋਇਆ ਵਾ ਜੰਡਾਂ ਵਾਲੇ ਦਾ ਮੇਜਰ ਸਿੰਘ, ਉਹਨੂੰ ਵੀ ਅੱਜ 5-6 ਮਹੀਨੇ ਹੋ ਗਏ ਘੱਟੋ ਘੱਟ। ਉਦੋਂ ਪ੍ਰਸ਼ਾਸਨ ਨੇ ਚਿੱਠੀ ਵੀ ਦਿੱਤੀ ਸੀ ਤੇ ਵਾਅਦਾ ਵੀ ਕੀਤਾ ਸੀ ਵੀ ਜਿਹੜੀ ਇਹਦੀ ਸਰਕਾਰ ਵੱਲੋਂ ਰਾਸ਼ੀ ਆਊਗੀ, ਸਹਾਇਤਾ ਰਾਸ਼ੀ, ਉਹ ਇਹਦੇ ਖਾਤੇ 'ਚ ਪਾ ਦਿਓ। ਪਰ ਹੁਣ ਚੋਣ ਜਾਬਤਾ ਲੱਗਿਆ ਹੋਇਆ, ਪਰ ਹੁਣ ਚੋਣ ਜਾਬਤਾ ਹਟੇ ਨੂੰ ਵੀ 2 ਮਹੀਨੇ ਹੋ ਗਏ। ਅੱਜ ਅਸੀਂ ਉਸ ਸੰਬੰਧ 'ਚ ਵੀ ਗੱਲ ਕਰਨੀ ਸੀ। ਅੱਜ ਅਸੀਂ ਪਿੰਡ ਮਹਿਰਾਜ ਦੀ ਫਿਰਨੀ ਦਾ ਮਾਮਲਾ ਹੈ, ਉਸ ਸੰਬੰਧ 'ਚ ਵੀ ਗੱਲ ਕਰਨੀ ਸੀ। ਪਰ ਇਹਨਾਂ ਨੇ ਇੱਕ ਗੱਲ ਤੇ ਜੋੜ ਵੜਤਾ, ਚਿੱਠ ਮੋੜਤੀ, ਕਹਿੰਦੇ ਜੀ ਜੀਏ ਸਾਹਿਬ ਨੂੰ ਮਿਲ ਲਓ। ਜਦੋਂ ਅਸੀਂ ਜੀਏ ਸਾਹਿਬ ਦੇ ਦਫ਼ਤਰ ਗਏ ਤਾਂ ਜੀਏ ਸਾਹਿਬ ਵੀ ਦਫ਼ਤਰ ਨਹੀਂ। ਅਸੀਂ ਘੱਟੋ ਘੱਟ 3, 3.5 ਘੰਟਿਆਂ ਦੇ ਇੱਥੇ ਬੈਠੇ ਹਾਂ। ਚੋਣਵੇਂ ਇਕੱਲੇ ਇਕੱਲੇ ਕਰਕੇ ਸਾਡੇ ਨਾਲ ਦੇ ਸਾਰਿਆਂ ਨੂੰ ਮਿਲਾਤਾ, ਪਰ ਸਾਨੂੰ, ਅਸੀਂ ਰੀਡਰ ਸਾਹਿਬ ਦੀ ਵੀ ਪੰਜ ਚਾਰ ਵਾਰਾਂ ਬੇਨਤੀ ਕਰਤੀ, ਇਹ ਜਿਹੜੇ ਬਾਹਰ ਕੇ ਖੜੇ ਆ ਇਹਨਾਂ ਨੂੰ ਮੁਲਾਜ਼ਮਾਂ ਨੂੰ ਬੇਨਤੀ ਕਰਤੀ ਵੀ ਯਾਰ ਇੱਕ ਵਾਰੀ ਕਹਿ ਦਿਓ, ਪਰ ਸਾਨੂੰ ਆਏਂ ਨਹੀਂ ਪਤਾ ਵੀ ਇੰਨਾ ਗਰੂਰ ਡੀਸੀ ਸਾਹਿਬ ਦੇ ਦਿਮਾਗ 'ਚ ਕਿਸਾਨਾਂ ਪ੍ਰਤੀ ਇੰਨੀ ਨਫ਼ਰਤ ਵੀ ਯਾਰ ਕਿਸਾਨਾਂ ਨੂੰ ਮਿਲਣ ਤੋਂ ਹੀ ਆਕੀ ਹੋਏ ਬੈਠੇ ਆ। ਅਸੀਂ ਕੋਈ ਡੀਸੀ ਸਾਹਿਬ ਤੋਂ ਮੰਗਣ ਨਹੀਂ ਆਏ, ਅਸੀਂ ਜਿਹੜਾ ਕੋਈ ਸਰਕਾਰ ਵੱਲੋਂ ਵਾਅਦਾ ਕੀਤਾ ਹੋਇਆ ਉਹੀ ਮਤਲਬ ਇਹਨਾਂ ਨਾਲ ਗੱਲ ਕਰਨ ਆਏ ਸੀਗੇ। ਪਰ ਜਿਹੜੇ ਅਫਸਰ ਦੇ ਮਤਲਬ ਇੰਨਾ ਦਿਮਾਗ ਦੇ ਵਿੱਚ ਫਤੂਰ ਹੋਵੇ ਵੀ ਮੈਂ ਤਾਂ ਮਿਲਣਾ ਹੀ ਨਹੀਂ ਕਿਸਾਨਾਂ ਨੂੰ, ਕਿਸਾਨਾਂ ਪ੍ਰਤੀ ਇੰਨੀ ਨਫ਼ਰਤ ਹੋਵੇ, ਪਤਾ ਨਹੀਂ ਮਤਲਬ ਇਹੋ ਜਿਹਾ ਮਤਲਬ ਲੋਕਾਂ ਨੂੰ ਇਨਸਾਫ ਮਿਲਦਾ ਹੋਊਗਾ। ਇਹ ਸਰਕਾਰ ਕਹਿੰਦੀ ਸੀ ਵੀ ਸਰਕਾਰ ਨਾ ਉੱਥੋਂ ਚੱਲਿਆ ਕਰੂਗੀ, ਪਿੰਡਾਂ 'ਚੋਂ ਚੱਲਿਆ ਕਰੂਗੀ, ਡੀਸੀ ਪਿੰਡਾਂ 'ਚ ਪਹੁੰਚਿਆ ਕਰਨਗੇ, ਪਰ ਅੱਜ ਇੱਥੇ ਆਹ ਡੀਸੀ ਸਾਹਿਬ ਦੇ ਵਰਗੇ ਬੈਠੇ ਆ ਅਸੀਂ 8-10 ਜਾਣੇ।
ਸਰਕਾਰ ਤਾਂ ਕਹਿੰਦੀ ਸੀ ਕਿ ਜਿਹੜੇ ਅਧਿਕਾਰੀ ਹੋਣਗੇ ਤੁਹਾਡੇ ਘਰਾਂ 'ਚ ਜਾ ਕੇ, ਤੁਹਾਡੇ ਪਿੰਡਾਂ 'ਚ ਜਾ ਕੇ ਕੰਮ।
ਆਹ ਵੇਖ ਲਓ ਜੀ, ਸਾਬਤ ਸਬੂਤ ਹੈ। ਹਜੇ ਵੀ ਇੱਥੋਂ ਇਹ ਕਿਹਾ ਜਾ ਰਿਹਾ ਇਹ ਕੋਰਟ ਆ, ਤੁਸੀਂ ਉੱਥੇ ਬਾਹਰ ਜਾ ਕੇ ਪ੍ਰਦਰਸ਼ਨ ਕਰ ਲਓ। ਮਜਬੂਰ ਕੀਤਾ ਜਾ ਰਿਹਾ ਪ੍ਰਦਰਸ਼ਨ ਕਰਨ ਲਈ, ਕੋਈ ਚਾਅ ਨਹੀਂ। ਅਸੀਂ ਵੀ ਹੁਣ ਤੱਕ ਕੁਰਸੀਆਂ ਤੇ ਹੀ ਬੈਠੇ ਸੀ। ਅੱਕ ਕੇ ਜਦੋਂ ਚਾਰੇ ਪਾਸਿਓਂ ਜਵਾਬ ਮਿਲ ਗਿਆ, ਪਹਿਲਾਂ ਰੀਡਰ ਸਾਹਿਬ ਕਹੀ ਗਏ ਵੀ 10 ਮਿੰਟ ਖੜ੍ਹ ਜਾਓ, 5 ਮਿੰਟ ਖੜ੍ਹ ਜਾਓ, 10 ਮਿੰਟ ਖੜ੍ਹ ਜਾਓ, ਬਸ ਉਹਨੂੰ ਮਿਲਾਉਣੇ ਆ। ਤੇ ਇਹ ਨਹੀਂ ਸਮਝ ਵੀ ਅਸੀਂ ਕੋਈ ਇਹਨਾਂ ਤੋਂ ਇਹਨਾਂ ਦੇ ਪੱਲਿਓਂ ਨਿੱਜੀ ਥੋੜ੍ਹਾ ਹੀ ਮੰਗਣ ਆਏ ਆ। ਜੇ ਤੁਸੀਂ ਇਨਸਾਫ ਦੀ ਕੁਰਸੀ ਤੇ ਬੈਠੋ, ਜ਼ਿਲ੍ਹੇ ਦੇ ਮਾਲਕ ਹੋ, ਜੇ ਸਾਡੀ ਤਨਖਾਹ ਲੋਕਾਂ ਦੇ ਟੈਕਸਾਂ ਦੇ ਰੂਪ ਚ ਆਉਂਦੀ ਹੈ, ਇੱਥੇ ਕੋਈ ਸਰਕਾਰੀ ਆਪਣੇ ਸਿਆਸੀ ਪਾਰਟੀ ਦਾ ਲੀਡਰ ਆ ਜੇ ਤਾਂ ਸਾਰੇ ਅਫਸਰ ਮਗਰ ਮੂਹਰੇ ਤੁਰੇ ਫਿਰਦੇ ਆ ਉਹਦੇ। ਅਸੀਂ ਤਾਂ ਉਹ ਵੀ ਨਹੀਂ ਪੁੱਛ ਪਨਾਈ ਕਰਾਉਂਦੇ ਵੀ ਇੰਨੀ ਨਫ਼ਰਤ ਹੋਣੀ ਨਹੀਂ ਚਾਹੀਦੀ ਕਿਸੇ ਦੇ ਜ਼ਿਲ੍ਹੇ ਦੇ ਅਫਸਰ ਨੂੰ।
ਕੰਮ ਦੀ ਕੀ ਉਮੀਦ ਕਰ ਸਕਦੇ ਹਾਂ ਜੀ? ਅਫਸਰ ਮਿਲਣ ਨੂੰ ਹੀ ਤਿਆਰ ਨਹੀਂ ਲੱਗਦਾ ਵੀ ਇਸ ਤਰ੍ਹਾਂ ਕੰਮ ਵੀ ਕਿਵੇਂ ਹੋਊ?
ਰੌਲਾ ਇਹੀ ਹੈ ਜੀ, ਹੁਣ ਭਾਵੇਂ ਦੀ ਆਹ ਪ੍ਰਦਰਸ਼ਨ ਕਰਤਾ, ਭਾਵੇਂ ਦੀ ਉਹ ਸੱਦ ਵੀ ਲੈਣ, ਗੱਲਬਾਤ ਵੀ ਹੋ ਜਾਵੇ, ਪਰ ਕਿੱਥੇ ਵਿਸ਼ਵਾਸ ਬਚੂਗਾ? ਕੰਮ ਤਾਂ ਦੂਰ ਦੀ ਗੱਲ, ਜਿਹੜੇ ਬੰਦੇ ਕੋਲ ਮਿਲਣ ਦਾ ਟਾਈਮ ਨਹੀਂ 2 ਮਿੰਟ, ਕਿਸਾਨਾਂ ਨੂੰ ਨਫ਼ਰਤ ਦੀ ਨਿਗਾਹ ਨਾਲ ਵੇਖਣਾ ਕਿਉਂਕਿ ਤੇ ਉਹ ਇਹੋ ਜਿਹਾ ਮਤਲਬ ਕੰਮ ਹੋ ਜਾਊਗਾ।
ਜਦੋਂ ਜ਼ਿਲ੍ਹੇ ਦਾ ਮੁੱਖ ਅਫਸਰ ਨਹੀਂ ਇਸ ਤਰ੍ਹਾਂ ਵਿਹਾਰ ਕਰ ਰਿਹਾ, ਥੱਲੇ ਅਫਸਰ ਫਿਰ ਕਿਸ ਤਰ੍ਹਾਂ ਡੀਲ ਕਰਨਗੇ?
ਗੱਲ ਇੱਥੇ ਹੀ ਆ ਜਾਂਦੀ ਹੈ ਜੀ। ਵੇਖੋ, ਹਾਲ ਤੱਕ ਇੱਥੇ ਅਸੀਂ ਪਹਿਲਾਂ ਆਉਂਦੇ ਰਹੇ ਹਾਂ, ਪਹਿਲਾਂ ਦੇ ਡੀਸੀਆਂ ਦਾ ਬਹੁਤ ਵਧੀਆ ਰਵੱਈਆ ਹੁੰਦਾ। ਉਹ ਜਦੋਂ ਉਹਨਾਂ ਨੂੰ ਉਹ ਅਹਿਮਦਪੁਰੇ ਸੀ ਇੱਥੇ ਡੀਸੀ ਸਾਹਿਬ, ਉਹਨਾਂ ਨੂੰ ਫੋਨ ਵੀ ਕਰ ਲੈਂਦੇ ਕਿਸੇ ਮਸਲੇ ਤੇ, ਉਦੋਂ ਹੀ ਕਹਿੰਦੇ ਵੀ ਤੁਸੀਂ ਜੀ ਮਤਲਬ ਫਲਾਨੇ ਟਾਈਮ ਦਫ਼ਤਰ ਆ ਜਾਓ। ਇੱਥੇ ਫੋਨ ਤਾਂ ਚੱਕਣ ਦੀ ਨੌਬਤ ਹੀ ਕੀ ਹੈ, ਇੱਥੇ ਆਇਆਂ ਨੂੰ ਨਹੀਂ ਮਤਲਬ ਮਿਲਦੇ ਅਫਸਰ, ਤੇ ਇਹੋ ਜਿਹਾ ਫਿਰ ਥੱਲੜੇ ਲੈਵਲ ਤੇ ਇਹਨਾਂ ਦਾ ਪ੍ਰਭਾਵ ਜਾਊਗਾ। ਇਸ ਲਈ ਸਾਡੀ ਸਰਕਾਰ ਨੂੰ ਬੇਨਤੀ ਹੈ ਵੀ ਇਹੋ ਜਿਹੇ ਅਫਸਰ ਨੂੰ ਮਤਲਬ ਜਿਹਦੇ ਮਨ 'ਚ ਦਿਮਾਗ 'ਚ ਵੱਧ ਫਤੂਰ ਹੋਵੇ ਆਪਦੀ ਅਹੁਦੇ ਦਾ ਜਾਂ ਆਪਦੇ ਉਸ ਦਾ, ਇਹੋ ਜਿਹੇ ਅਫਸਰ ਨੂੰ ਆਪਦੇ ਮਤਲਬ ਘਰੇ ਹੀ ਬਹਾਉਣਾ ਚਾਹੀਦਾ। ਇਹ ਸਰਕਾਰ ਲਈ ਖਤਰਾ ਹੈ, ਨਾ ਕਿ ਮਤਲਬ ਸਰਕਾਰ ਲਈ ਕੋਈ ਪ੍ਰਾਪਤੀ ਵਾਲਾ।
ਸਰਕਾਰ ਕਹਿੰਦੀ ਸੀ ਕਿ ਮੁਰਗੀਆਂ ਦਾ ਮੁਆਵਜ਼ਾ ਵੀ ਮਿਲੂਗਾ, ਕਿਉਂਕਿ ਇਹ ਵੀ ਅਧਿਕਾਰੀ ਹੈ, ਗੱਲਬਾਤ ਨਹੀਂ ਕਰਨੀ ਤਿਆਰ, ਤਾਂ ਮੁਆਵਜ਼ਾ ਕਿੱਥੋਂ ਮਿਲੂਗਾ?
ਇਹੀ ਰੌਲਾ ਜੀ ਆ। ਮੁਆਵਜ਼ੇ ਵਾਲੇ ਪਹਿਲਾਂ ਮਹਿਮੇ ਸਰਜੇ ਦੇ ਕਿਸਾਨ ਆ ਕੇ ਗਏ ਆ, ਜਿਨ੍ਹਾਂ ਦਾ ਗੜਿਆਂ ਦਾ ਹਜੇ ਤੱਕ ਖੜਾ ਹੈ। ਇਵੇਂ ਜਿਵੇਂ ਆਹ ਸਾਡੇ ਵਾਲੇ ਮਾਮਲੇ ਤੇ ਜਿੰਨੇ ਕਿਸਾਨ ਸ਼ਹੀਦ ਹੋਏ ਆ, 26 ਜਣੇ ਤੋਂ ਪਹਿਲਾਂ 26 ਜਣੇ ਦੀ ਮੌਤ ਹੋ ਚੁੱਕੀ ਹੈ, ਜਿਹਦੇ ਚੋਂ ਤਿੰਨ ਨੂੰ ਮਿਲਿਆ, ਹਜੇ 23 ਮਤਲਬ ਪਿੱਛੇ ਹੈ, ਖੜੇ ਹੈ। ਉਹ ਵਾਰੀ-ਵਾਰੀ ਸਾਡੇ ਬੰਦੇ ਆਉਂਦੇ ਆ, ਇਹ ਮਿੱਠੀ ਗੋਲੀ ਦੇ ਕੇ ਮੋੜ ਦਿੰਦੇ ਆ। ਅੱਜ ਸਾਡਾ ਪ੍ਰੋਗਰਾਮ ਸੀ ਬਹਿ ਕੇ ਗੱਲ ਕਰਾਂਗੇ 2 ਮਿੰਟ, ਪਰ ਪਤਾ ਨਹੀਂ ਕੀ ਇਹਨਾਂ ਦੇ ਮਤਲਬ ਇਹਨਾਂ ਦਾ ਸੁਭਾਅ ਹੈ ਜਾਂ ਇਹਨਾਂ ਦਾ ਕਿਸਾਨਾਂ ਪ੍ਰਤੀ ਨਫ਼ਰਤ ਇੰਨੀ ਹੈ ਵੀ ਇਸ ਲਈ ਕਿਸਾਨ ਰੀੜ੍ਹ ਦੀ ਹੱਡੀ ਹੈ। ਕਿਸਾਨਾਂ ਤੋਂ ਇੰਨਾ ਮੁਨਕਰ ਹੋਣਾ, ਕਿਸਾਨਾਂ ਦੇ ਪ੍ਰਤੀ ਇੰਨੀ ਨਫ਼ਰਤ ਰੱਖਣੀ, ਇਹ ਕਿਸੇ ਜ਼ਿਲ੍ਹੇ ਦੇ ਅਫਸਰ ਨੂੰ, ਜ਼ਿਲ੍ਹੇ ਦੇ ਮੁੱਖ ਅਧਿਕਾਰੀ ਨੂੰ ਇਹ ਸ਼ੋਭਾ ਨਹੀਂ ਦਿੰਦਾ। ਸਾਡੇ ਵੱਲੋਂ ਸਰਕਾਰ ਨੂੰ ਅਪੀਲ ਹੈ ਵੀ ਇਹੋ ਜਿਹੇ ਅਫਸਰਾਂ ਤੇ ਨੱਥ ਪਾਓ।
ਕਦੋਂ ਤੱਕ ਹੋਵੇ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ?
ਇਹ ਜੀ ਅਸੀਂ ਅੱਜ ਅੰਸ਼ਕ ਤੌਰ ਤੇ ਆਪਦਾ ਵਿਰੋਧ ਪ੍ਰਦਰਸ਼ਨ ਕੀਤਾ ਤੇ ਅਸੀਂ ਆਉਣ ਵਾਲੇ ਸਮੇਂ 'ਚ, ਕਿਉਂਕਿ ਸਾਡਾ 7 ਤਰੀਕ ਦਾ ਮੌੜ ਚੌਂਕ ਜਾਮ ਦਾ ਰੱਖਿਆ ਵਾ, ਇੱਕ ਆੜ੍ਹਤੀਆ ਲੋਕਾਂ ਦੇ ਪੈਸੇ ਲੈ ਕੇ ਭੱਜਿਆ ਵਾ, ਅਸੀਂ ਉਸੇ ਸੰਬੰਧ 'ਚ ਅੱਜ ਗੱਲ ਕਰਨ ਆਏ ਸੀ ਵੀ ਜੇ ਕੀ ਆ ਡੀਸੀ ਸਾਹਿਬ ਨੇ, ਕਿਉਂਕਿ ਇੱਕ ਰਜਿਸਟਰੀ ਨਜਾਇਜ਼ ਹੋਈ ਹੈ, ਮਤਲਬ ਸਟੇ ਦੇ ਵਿੱਚ ਰਜਿਸਟਰੀ ਕਰਤੀ ਤਹਿਸੀਲਦਾਰ ਨੇ। ਉਦੋਂ ਸਾਨੂੰ ਸਾਡੇ ਮਤਲਬ ਬੰਦਿਆਂ ਨੂੰ ਇਹਨਾਂ ਨੇ ਵਿਸ਼ਵਾਸ ਵੀ ਦਵਾਇਆ ਸੀ ਵੀ ਰਜਿਸਟਰੀ ਕੈਂਸਲ ਹੋਊ, ਪਰ ਅੱਜ ਤੱਕ ਨਹੀਂ ਉਹ ਰਜਿਸਟਰੀ ਕੈਂਸਲ ਹੋਈ। ਅਸੀਂ ਉਸੇ ਸੰਬੰਧ 'ਚ ਹੀ ਗੱਲ ਕਰਨ ਆਏ ਸੀ ਵੀ ਤੁਸੀਂ ਜ਼ਿਲ੍ਹੇ ਦੇ ਅਧਿਕਾਰੀ ਆ, ਜੇ ਤੁਸੀਂ ਥੱਲੇ ਤੱਕ ਕਹੋਗੇ ਤਾਂ ਉਹ ਰਜਿਸਟਰੀ ਨੇ ਕੈਂਸਲ ਹੋਣਾ। ਇਸ ਲਈ ਜਿੰਨਾ ਚਿਰ ਨਿਆਂ ਨਹੀਂ ਮਿਲਦਾ, 7 ਤਰੀਕ ਨੂੰ ਅਸੀਂ ਕਹਿੰਦੇ ਸੀ ਪਤਾ ਨਹੀਂ ਗੱਲਬਾਤ ਰਾਹੀਂ ਮਸਲਾ ਹੱਲ ਹੋ ਗਿਆ ਤਾਂ ਨਾ ਸਾਡੀ ਮਜਬੂਰੀ ਬਣੇ, ਨਾ ਲੋਕਾਂ ਦੇ ਹੈਰਾਨ ਹੋਣ ਦੀ ਮਜਬੂਰੀ ਬਣੇ। ਪਰ ਜਦੋਂ ਇਹਨਾਂ ਦੇ ਅਫਸਰਾਂ ਦਾ ਇਹ ਰਵੱਈਆ ਹੈ, ਇਹ ਮਤਲਬ ਇਹਨਾਂ ਦਾ ਵਤੀਰਾ ਹੈ, ਤਾਂ ਫੇਰ ਲੱਗਦਾ ਵੀ 7 ਵਾਲਾ ਜਾਮ ਵੱਡੀ ਪੱਧਰ ਤੇ ਸਾਨੂੰ ਲਾਉਣਾ ਵੀ ਪੈਣਾ ਤੇ ਸਾਨੂੰ ਮਤਲਬ ਆਪਦੀ ਗੱਲ ਪਹੁੰਚਾਉਣ ਲਈ ਉਹ ਢੰਗ ਤਰੀਕੇ ਵਰਤਣੇ ਪੈਣੇ ਆ, ਜਿਹਦੀ ਸਾਰੀ ਜ਼ਿੰਮੇਵਾਰੀ ਇੱਥੋਂ ਦੇ ਡੀਸੀ ਦੀ ਹੈ।